ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਬੱਚਾ ਹੁੰਦਾ ਆ, ਉਹ ਸਕੂਲੇ, ਮਾਪੇ ਜਿਹੜੇ ਆ ਉਹਨੂੰ ਸਕੂਲੇ ਭੇਜਦੇ ਆ, ਪਰ ਉਹ ਪੜ੍ਹਨੇ ਦੇ ਵਿੱਚ ਇੰਟਰਸਟਿਡ ਨਹੀਂ ਹੁੰਦਾ। ਇੰਟਰਸਟਿਡ ਮਤਲਬ ਕਿ ਉਹਦਾ ਦਿਮਾਗ ਐਸ ਹਿਸਾਬ ਨਾਲ ਨਹੀਂ ਚੱਲਦਾ ਹੁੰਦਾ ਕਿ ਅੱਖਰਾਂ ਨੂੰ ਉਹ ਚੰਗੀ ਤਰ੍ਹਾਂ ਜਿਹੜਾ ਕ੍ਰੀਏਟ ਕਰ ਸਕੇ, ਲਿਖ ਸਕੇ, ਬੋਲ ਸਕੇ। ਕਈਆਂ ਬੱਚਿਆਂ ਦੇ ਵਿੱਚ ਇਹ ਚੀਜ਼ ਹੁੰਦੀ ਆ। ਤੇ ਕੁਝ ਦਿਨ ਉਹ ਸਕੂਲ ਦੇ ਵਿੱਚ ਜਿਵੇਂ ਕਿਵੇਂ ਗੁਜ਼ਾਰਦਾ ਆ। ਟੀਚਰ ਉਹ ਤੋਂ ਪਰੇਸ਼ਾਨ ਹੋ ਜਾਂਦੇ ਆ ਕਿ ਕਿਵੇਂ ਇਸ ਬੱਚੇ ਨੂੰ ਪੜ੍ਹਾਇਆ ਜਾਵੇ। ਜਦੋਂ ਸਾਰੀ ਤਰ੍ਹਾਂ ਦੀ ਉਹ ਕੋਸ਼ਿਸ਼ ਕਰਕੇ ਦੇਖ ਲੈਂਦੇ ਆ, ਫਿਰ ਵੀ ਉਹ ਨਹੀਂ ਚੱਲਦਾ ਬੱਚਾ। ਤੇ ਆਖਰ ਇੱਕ ਦਿਨ ਉਹਦੀ ਜਿਹੜੀ ਮੈਡਮ ਆ ਉਹ ਚਿੱਠੀ ਲਿਖਦੀ ਆ ਤੇ ਚਿੱਠੀ ਲਿਖ ਕੇ ਉਹਨੂੰ ਕਹਿੰਦੀ ਆ ਕਿ ਆਪਣੀ ਇਹ ਮਾਤਾ ਨੂੰ, ਆਪਣੀ ਮਾਂ ਨੂੰ ਦੇਈਂ। ਹੁਣ ਇਹ ਬੱਚਾ ਨਹੀਂ ਪੜ੍ਹ ਸਕਦਾ ਇਹ ਚੀਜ਼ ਨੂੰ, ਉਹ ਆਪਣੀ ਜਾ ਕੇ ਮਾਂ ਨੂੰ ਉਹ ਚਿੱਠੀ ਫੜਾ ਦਿੰਦਾ ਆ। ਤੇ ਚਿੱਠੀ ਦੇ ਵਿੱਚ ਜੋ ਲਿਖਿਆ, ਉਹਨੂੰ ਪੜ੍ਹ ਕੇ ਮਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਇਹ ਬੱਚਾ ਪੁੱਛਦਾ ਆ ਕਿ ਮਾਤਾ, ਕੀ ਲਿਖਿਆ ਮੈਡਮ ਨੇ? ਤੇ ਮਾਤਾ ਨੇ ਕਿਹਾ ਕਿ ਇਹਦੇ ਵਿੱਚ ਲਿਖਿਆ ਆ ਕਿ ਤੁਹਾਡਾ ਮੁੰਡਾ ਬਹੁਤ ਜ਼ਿਆਦਾ ਅਗਾਂਹ ਵਧੂ ਆ, ਇੰਟੈਲੀਜੈਂਟ ਆ, ਇਹਨੂੰ ਸਕੂਲ ਦੀ ਲੋੜ ਨਹੀਂ ਹੈਗੀ, ਇਹ ਵੈਸੇ ਹੀ ਬਹੁਤ ਕੁਝ ਕਰ ਸਕਦਾ ਆ। ਇਹ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਬੱਚਾ ਆ ਤੇ ਤੁਸੀਂ ਇਹਨੂੰ ਸਕੂਲੇ ਨਾ ਭੇਜਿਆ ਕਰੋ, ਮਤਲਬ ਕਿ ਵਧੀਆ ਇਹਦੀ ਘਰ ਹੀ ਇਸ ਹਿਸਾਬ ਦੀ ਪਰਵਰਿਸ਼ ਕਰੋ ਕਿ ਬਹੁਤ ਕੁਝ ਬਣ ਸਕਦਾ। ਇਹ ਚੀਜ਼ ਉਹਦੇ ਮਾਈਂਡ ਦੇ ਵਿੱਚ ਬਹਿ ਜਾਂਦੀ ਆ ਬੱਚੇ ਦੇ। ਉਹ ਆਪਣੇ ਆਪ ਨੂੰ ਇੱਕ ਵੱਖਰਾ ਜਿਹਾ ਸੋਚਦਾ ਕਿ ਮੇਰਾ ਦਿਮਾਗ ਬਹੁਤ ਆ, ਮੈਂ ਵਧੀਆ ਕਰ ਸਕਦਾ, ਮੈਂ ਕੁਛ ਅਲੱਗ ਕਰ ਸਕਦਾ। ਪੜ੍ਹਾਈ ਲਿਖਾਈ ਜਿਹੜੀ ਆ ਉਹ ਮੇਰੇ ਵੱਸ ਦਾ ਕੰਮ ਨਹੀਂ, ਪਰ ਮੈਂ ਐਕਸਟਰਾ ਆਰਡੀਨਰੀ ਕੁਛ ਕਰ ਸਕਦਾ ਹਾਂ। ਤੇ ਉਹ ਆਪਣੀ ਮਿਹਨਤ ਕਰਦਾ ਰਹਿੰਦਾ, ਕੁਛ ਨਾ ਕੁਛ ਅਜੀਬੋ ਗਰੀਬ ਕਰਦਾ ਰਹਿੰਦਾ, ਕੋਈ ਚੀਜ਼ ਕਿਸੇ ਤਰ੍ਹਾਂ ਬਣਾ ਦੇਣੀ, ਕੋਈ ਕਿਸੇ ਤਰ੍ਹਾਂ ਬਣਾ ਦੇਣੀ। ਵੱਡਾ ਹੁੰਦਾ ਆ, ਸਾਇੰਸਦਾਨ ਬਣਦਾ ਆ ਉਹ ਤੇ ਬਲਬ ਦੀ ਖੋਜ ਕਰਦਾ ਉਹ, ਬਲਬ ਦੀ। ਉਹ ਤੋਂ ਪਹਿਲਾਂ ਦੁਨੀਆ ਦੇ ਉੱਤੇ ਸਿਰਫ ਦੀਵੇ, ਮੋਮਬੱਤੀਆਂ ਹੀ ਜਗਦੇ ਸੀਗੇ।
ਤੇ ਇਸ ਬੱਚੇ ਨੇ ਵੱਡਾ ਹੋ ਕੇ ਬੱਲਬ ਦੀ ਖੋਜ ਕੀਤੀ, ਜਿਹਦੇ ਨਾਲ ਅੱਜ ਸਾਰੀ ਦੁਨੀਆ ਰੁਸ਼ਨਾ ਰਹੀ ਆ। ਅੱਗੇ ਤੋਂ ਅੱਗੇ ਕਈ ਚੀਜ਼ਾਂ ਬਣਦੀਆਂ ਰਹਿੰਦੀਆਂ ਗਾਹਾਂ, ਹੁਣ ਟਿਊਬਾਂ ਜਾਂ ਕੁਛ ਵੀ। ਉਹ ਜਿਹੜੀ ਸਭ ਤੋਂ ਪਹਿਲੀ ਚੀਜ਼ ਸੀ, ਉਹ ਇਸ ਬੱਚੇ ਨੇ ਬਣਾਈ ਸੀਗੀ ਵੱਡਾ ਹੋ ਕੇ। ਤੇ ਉਹਦੀ ਜਿਹੜੀ ਆ ਉਹ ਮਾਤਾ ਦੀ ਜਦੋਂ ਡੈਥ ਹੋ ਜਾਂਦੀ ਆ, ਤੇ ਇੱਕ ਦਿਨ ਵੈਸੇ ਹੀ ਉਹ ਅਲਮਾਰੀ ਖੋਲ੍ਹਦਾ ਆ, ਉਹਨੂੰ ਉਹ ਚਿੱਠੀ ਮਿਲ ਪੈਂਦੀ ਆ ਮੈਡਮ ਦੀ। ਫਿਰ ਉਹਨੂੰ ਪੜ੍ਹਦਾ ਆ। ਹੁਣ ਤੱਕ ਉਹਨੂੰ ਪਤਾ ਲੱਗ ਜਾਂਦਾ ਕਿ ਕਿਵੇਂ ਇਹ ਚੀਜ਼ਾਂ ਪੜ੍ਹੀ ਦੀਆਂ ਜਾਂ ਕੁਛ ਵੀ ਕਰੀ ਦੀਆਂ। ਤੇ ਚਿੱਠੀ ਵਿੱਚ ਪਤਾ ਕੀ ਲਿਖਿਆ ਹੁੰਦਾ ਕਿ ਤੁਹਾਡਾ ਬੱਚਾ ਕਿਸੇ ਕੰਮ ਦਾ ਨਹੀਂ, ਇਹ ਕਾਸੀ ਜੋਗਾ ਨਹੀਂ ਹੈਗਾ, ਵੀ ਇਹਨੂੰ ਸਕੂਲੇ ਨਾ ਭੇਜੋ, ਵੀ ਇਹਨੂੰ ਘਰੇ ਰੱਖੋ ਆਪਣੇ, ਇਹ ਸਾਡੇ ਸਕੂਲ ਦੇ ਲਾਇਕ ਨਹੀਂ ਹੈਗਾ। ਉਹ ਬੱਚੇ ਦੇ ਮਤਲਬ ਕਿ ਆਪਣੀ ਮਾਂ ਬਾਰੇ ਸੋਚਦਾ ਕਿ ਜੇ ਮਾਂ ਨੇ ਉਸ ਦਿਨ ਮੈਨੂੰ ਇਹ ਚੀਜ਼ ਦੱਸ ਦਿੱਤੀ ਹੁੰਦੀ ਤੇ ਸ਼ਾਇਦ ਮੈਂ ਟੁੱਟ ਜਾਂਦਾ, ਮੈਂ ਕੁਛ ਜ਼ਿੰਦਗੀ 'ਚ ਕਰ ਨਾ ਸਕਦਾ। ਪਰ ਮਾਂ ਨੇ ਮੈਨੂੰ ਐਸਾ ਮੋਟੀਵੇਟ ਕੀਤਾ, ਇੱਕ ਪੁਆਇੰਟ 'ਤੇ ਇੱਦਾਂ ਦਾ ਮੋਟੀਵੇਟ ਕਰ ਦਿੱਤਾ ਕਿ ਮੈਂ ਅੱਜ ਕੁਛ ਵੀ ਕਰ ਸਕਦਾ। ਉਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ, ਤਕਰੀਬਨ 1000 ਦੇ ਕਰੀਬ ਜਿਹੜੀਆਂ ਉਹਦੀਆਂ ਖੋਜਾਂ ਦੁਨੀਆ ਦੇ ਉੱਤੇ ਹੈਗੀਆਂ ਆ। ਉਹਦਾ ਨਾਂ ਐਡੀਸਨ, ਬਹੁਤ ਵੱਡਾ ਸਾਇੰਟਿਸਟ ਜਿਹੜਾ ਉਹ ਅੱਜ ਵੀ ਇਤਿਹਾਸ ਦੇ ਵਿੱਚ ਜਾਣਿਆ ਜਾਂਦਾ ਆ। ਮਤਲਬ ਕਹਿਣ ਦਾ ਕਿ ਮਾਂ ਜਿਹੜੀ ਆ ਉਹ, ਉਹਦੇ ਸ਼ਬਦ ਆ, ਉਹ ਬੱਚੇ ਨੂੰ ਕੁਛ ਵੀ ਬਣਾ ਸਕਦੇ ਆ। ਜਿਹੜੇ ਆਪਾਂ ਕਹਿ ਦਿੰਦੇ ਆ ਕਿ ਤੇਰੇ ਤੋਂ ਕੁਛ ਨਹੀਂ ਹੋਣਾ, ਤੂੰ ਕੁਛ ਨਹੀਂ ਕਰ ਸਕਦਾ, ਉਹ ਫਿਰ ਜਿਹੜਾ ਬੱਚਾ ਟੁੱਟ ਜਾਂਦਾ ਆ, ਉਹ ਵਾਕਈ ਕੁਛ ਨਹੀਂ ਕਰ ਸਕਦਾ। ਤੇ ਜਿਹਨੂੰ ਕਹਿ ਦਿੱਤਾ ਜਾਵੇ ਤੂੰ ਬਹੁਤ ਕੁਛ ਕਰ ਸਕਦਾ ਜ਼ਿੰਦਗੀ ਦੇ ਵਿੱਚ, ਤੂੰ ਬਹੁਤ ਵੱਡਾ ਬਣ ਸਕਦਾ, ਉਹ ਸੱਚੀ ਉਹ ਚੀਜ਼ਾਂ ਜਿਹੜੀਆਂ ਉਹਦੇ ਮਾਈਂਡ ਦੇ ਵਿੱਚ ਚੱਲਦੀਆਂ ਰਹਿੰਦੀਆਂ ਕਿ ਬਣਨਾ ਜਿਹੜਾ ਅੰਦਰੋਂ ਹੁੰਦਾ ਬੱਚੇ ਨੇ, ਅੰਦਰੋਂ ਕ੍ਰੀਏਟੀਵਿਟੀ ਜਿਹੜੀ ਆ ਉਹ ਅੰਦਰਲੇ ਤੰਤਰ ਨੇ ਸਾਨੂੰ ਸਟਰੋਂਗ ਬਣਾਉਣਾ ਹੁੰਦਾ, ਅਸੀਂ ਕੁਛ ਵੀ ਬਣ ਜਾਂਦੇ ਹਾਂ। ਅਗਰ ਸਾਨੂੰ ਕੋਈ ਬਾਰ-ਬਾਰ ਕਹੀ ਜਾਵੇ ਕਿ ਤੇਰਾ ਕੁਛ ਨਹੀਂ ਹੋ ਸਕਦਾ, ਉਹ ਸੱਚੀ ਕੁਛ ਨਹੀਂ ਹੁੰਦਾ ਹੁੰਦਾ। ਅਗਰ ਅਸੀਂ ਸਾਡੇ ਬਾਹਰਲੇ ਵੀ ਕਹਿਣ ਜਾਂ ਸਾਰੇ ਕਹਿਣ ਕਿ ਤੂੰ ਬਹੁਤ ਵਧੀਆ ਕਰ ਸਕਦਾ ਆ, ਤੂੰ ਕਰ ਸਕਦਾ ਆ, ਫਿਰ ਅਸੀਂ ਕਰ ਜਾਂਦੇ, ਕੁਛ ਵੀ ਕਰ ਜਾਂਦੇ ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ।